ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਰੀਜਾ ਨਗਰ ਦੇ ਜੰਮਪਲ ਫਰਾਂਸਿਸ ਗਿੱਲ ਦੇ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦਿੱਲੀ, ਹੈਦਰਾਬਾਦ, ਗੋਆ, ਵਿਸ਼ਾਖਾਪਟਨਮ ਅਤੇ ਨਾਗਪੁਰ ਦੇ ਵਾਈਸ ਪ੍ਰਧਾਨ ਨਿਯੁਕਤ ਹੋਣ ਉਪਰੰਤ ਪਿੰਡ ਤਰੀਜਾ ਨਗਰ ਵਿਖੇ ਪਹੁੰਚਣ ਤੇ ਮੈਡਮ ਸਰਪੰਚ ਰਾਖਲ ਦੀ ਅਗਵਾਈ ਹੇਠ ਸਮੁੱਚੀ ਪੰਚਾਇਤ ਅਤੇ ਰਕੇਸ਼ ਵਿਲੀਅਮ ਦੀ ਅਗਵਾਈ ਹੇਠ ਸਮੁੱਚੇ ਪਿੰਡ ਵਾਸੀਆਂ ਦੇ ਵੱਲੋਂ ਹਾਰ ਪਾ ਕੇ, ਯਾਦਗਾਰੀ ਚਿੰਨ੍ਹ ਅਤੇ ਦੁਸ਼ਾਲਾ ਦੇ ਕੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਰਕੇਸ਼ ਵਿਲੀਅਮ ਨੇ ਈਸਟਰ ਮੌਕੇ ਸਮੁੱਚੀ ਮਾਨਵਤਾ ਨੂੰ ਵਧਾਈ ਦਿੰਦੇ ਹੋਏ ਦੱਸਿਆ ਕਿ ਫਰਾਂਸਿਸ ਗਿੱਲ ਨੇ ਸਾਡੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ, ਜਦਕਿ ਇੰਨਾ ਵੱਡਾ ਮੁਕਾਮ ਹਾਸਲ ਕਰਨ ਦੇ ਬਾਵਜੂਦ ਵੀ ਹਮੇਸ਼ਾ ਆਪਣੀ ਜਨਮ ਭੂਮੀ ਨਹੀਂ ਭੁੱਲੇ ਅਤੇ ਪਿੰਡ ਦੀ ਬਿਹਤਰੀ ਅਤੇ ਨਿਵੇਕਲੀ ਦਿੱਖ ਬਣਾਈ ਰੱਖਣ ਲਈ ਸ੍ਰੀ ਫਰਾਂਸਿਸ ਗਿੱਲ ਅਤੇ ਪਿੰਡ ਤਰੀਜਾ ਨਗਰ ਦੀ ਇੱਕ ਹੋਰ ਨਾਮਵਰ ਸ਼ਖਸੀਅਤ ਸ੍ਰੀ ਬਰਾਨ ਮਲਿਕ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਰਹਿੰਦੇ ਹਨ। ਇਸ ਮੌਕੇ ਤੇ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦੇ ਵਾਈਸ ਪ੍ਰਧਾਨ ਸ੍ਰੀ ਫਰਾਂਸਿਸ ਗਿੱਲ ਨੇ ਪਿੰਡ ਵਾਸੀਆਂ ਦੇ ਵੱਲੋਂ ਦਿੱਤੇ ਮਾਣ ਸਤਿਕਾਰ ਸੰਬੰਧੀ ਸਰਪੰਚ ਰਾਖਲ ਅਤੇ ਰਕੇਸ਼ ਵਿਲੀਅਮ ਸਮੇਤ ਸਮੁੱਚੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਿਆਂ ਪਿੰਡ ਦੀ ਬਿਹਤਰੀ ਦੇ ਲਈ ਜਿਸ ਤਰ੍ਹਾਂ ਦੇ ਵੀ ਸਹਿਯੋਗ ਦੀ ਲੋੜ ਹੋਵੇਗੀ, ਉਹ ਸਹਿਯੋਗ ਕਰਨਗੇ।
ਜੈ ਮਸੀਹ ਦੀ। ਹਾਂ, ਮੈਂ ਪਿੰਡ 'ਚ ਆਇਆ, ਮੈਨੂੰ ਬੜੀ ਖੁਸ਼ੀ ਹੋ ਗਈ। ਮੈਂ ਇਹ ਪਿੰਡ ਦਾ ਜੰਮਪਲ ਸੀਗਾ ਤੇ ਉਹ ਇੱਕ ਲਾਸਟ ਵੀਕ ਹੀ ਮੈਂ ਐਸੋਸੀਏਟ ਵਾਈਸ ਪ੍ਰੈਜ਼ੀਡੈਂਟ ਬਣਿਆ ਤੇ ਮੈਂ ਜਦੋਂ ਪਿੰਡ 'ਚ ਆਇਆ ਤੇ ਮੇਰੇ ਪਿੰਡ ਦੇ ਸਾਰੇ ਭੈਣ ਭਰਾਵਾਂ ਨੇ ਮੇਰਾ ਇੱਥੇ welcome ਕੀਤਾ, ਮੈਨੂੰ ਮੁਬਾਰਕਬਾਦ ਦਿੱਤੀ। ਮੈਂ ਬਹੁਤ ਖੁਸ਼ ਹਾਂ ਉਸ ਵਾਸਤੇ। Thank you everybody. ਦੂਜਾ ਗੱਲ ਇਹ ਵੀ ਜੇ ਖੁਦਾ ਨੇ ਬਖਸ਼ਿਸ਼ ਦਿੱਤੀ ਹੈ ਤਾਂ ਅਸੀਂ ਇਹ ਵੀ ਸੋਚਿਆ ਸੀ ਕਿ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਕੁਛ ਨਾ ਕੁਛ ਕੀਤਾ ਜਾਏ। ਪਿੱਛਾਂ ਪੁਰਾਣੇ ਸਮੇਂ ਦੇ ਵਿੱਚ ਜਿੱਦਾਂ ਸਾਡਾ ਇੱਕ ਭਰਾ ਬਰਨਾਰਡ ਮਲਿਕ, ਜਿਹੜਾ ਕਿ ਆਸਟ੍ਰੇਲੀਆ 'ਚ ਆ, ਉਹਨੇ ਮਦਦ ਕੀਤੀ ਸੀ ਤੇ ਅਸੀਂ ਇੱਕ ਮਿਲ ਜੁਲ ਕੇ ਪਿੰਡ ਦਾ ਜਿਹੜਾ ਮੇਨ ਜਿਹੜੀ ਐਂਟਰੀ ਸੀ, ਉਹ ਬਹੁਤ ਅੱਛਾ ਗੇਟ ਬਣਾਇਆ। ਲੋਕ ਜਾਂਦੇ ਨੇ, ਉਹਦੀ ਤਾਰੀਫ ਕਰਦੇ ਆ ਤੇ ਸਾਡੇ ਪਿੰਡ ਦੀ ਇੱਕ ਉਹ ਨਿਸ਼ਾਨਦੇਹੀ ਜਿਹੜੀ ਨਿਸ਼ਾਨ ਬਣ ਗਿਆ। ਉਸੇ ਤਰ੍ਹਾਂ ਹੁਣ ਅਸੀਂ ਪਿੰਡ ਦਾ ਜਿਹੜਾ ਫੇਸ ਲਿਫਟਿੰਗ ਕਰਦੇ ਪਏ ਹਾਂ, ਹੋਰ ਉੱਥੇ ਅੱਛਾ ਅੱਡਾ ਵੀ ਬਣਾਵਾਂਗੇ, ਇੱਕ ਅੱਛਾ ਵਾਟਰ ਕੂਲਰ ਵੀ ਲਗਾਵਾਂਗੇ, ਜਿਹੜਾ ਪਿੰਡ ਵਾਸੀਆਂ ਵਾਸਤੇ ਤੇ ਆਉਣ ਜਾਣ ਲੋਕਾਂ ਵਾਸਤੇ ਵੀ ਜਿਹੜਾ ਇੱਕ ਉਹ ਸੁਵਿਧਾ ਬਣ ਜਾਏਗੀ। ਦੂਸਰੀ ਗੱਲ ਇਹ ਹੈ ਕਿ ਜਿੱਦਾਂ ਹੁਣ ਕਬਰਸਤਾਨ ਦੀ, ਜਿਹੜਾ ਸਾਡਾ ਕੈਥਲਿਕ ਕਬਰਸਤਾਨ ਆ, ਉਹਦੀ ਡਿਵੈਲਪਮੈਂਟ ਹੋ ਰਹੀ ਹੈ। ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਛੇ ਟਰੱਕ ਵੱਡੇ ਪੱਥਰਾਂ ਦੇ, ਉਹ ਵੀ ਜਿਹੜੇ ਨੇ, ਮੈਂ ਤੇ ਬਰਨਾਰਡ ਮਲਿਕ ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਦਿੱਤੇ ਜਾਣ। ਤੇ ਉਹਦੀ ਹਾਂ, ਸੀਮੈਂਟ ਵੀ ਕੋਸ਼ਿਸ਼ ਕਰਾਂਗੇ, ਸੀਮੈਂਟ ਵੀ 50 50 ਬੋਰੀਆਂ ਦੇ 100 ਕਹਿੰਦੇ, 100 ਦੇ ਦਾਂਗੇ, ਕੋਈ ਗੱਲ ਨਹੀਂ। <laughs> ਠੀਕ ਹੈ, ਹਾਂ, ਠੀਕ ਹੈ, ਹਾਂ, ਮਿਹਰਬਾਨੀ, thank you.
ਆਪਣੇ ਪਿੰਡ ਆਏ ਜੀ, ਕਿੱਦਾਂ ਮਹਿਸੂਸ ਹੋਇਆ ਅੱਜ ਤੁਹਾਨੂੰ? ਮਤਲਬ ਵੀ ਪਿੰਡ ਵਾਲਿਆਂ ਨਾਲੇ ਪੰਚਾਇਤ ਨੇ ਤੁਹਾਨੂੰ ਸਨਮਾਨ ਕੀਤਾ, ਕਿੱਦਾਂ ਤੁਹਾਨੂੰ ਮਹਿਸੂਸ ਹੋਣ ਡਿਆ ਜੀ?
ਬੜਾ ਚੰਗਾ ਲੱਗਾ ਜੀ, ਬਹੁਤ ਚੰਗਾ ਲੱਗਾ। ਮਤਲਬ ਕਿ ਮੈਂ ਵੈਸੇ ਇਹਨਾਂ ਚੀਜ਼ਾਂ ਦਾ ਐਕਸਪੀਰੀਅੰਸ ਇੰਨਾ ਕਦੀ ਵੇਖਿਆ ਨਹੀਂ ਆ, ਲੇਕਿਨ ਇੱਥੇ ਪਿੰਡ 'ਚ ਆਇਆ ਤੇ ਜਿੱਥੇ ਤੁਸੀਂ ਜੰਮਪਲ ਸੀ, ਉੱਥੇ ਜਦੋਂ ਪ੍ਰਮੋਟ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਇਆ ਤੇ ਪਰਿਵਾਰ ਨੇ ਮੈਨੂੰ ਉਹਦੀ ਵਧਾਈ ਦਿੱਤੀ ਤੇ ਮੈਨੂੰ ਮਤਲਬ ਬਹੁਤ ਹੀ ਜ਼ਿਆਦਾ ਚੰਗਾ ਲੱਗਾ। ਬਾਕੀ ਸਾਰੇ ਲੋਕ ਤੇ ਪ੍ਰੋਫੈਸ਼ਨਲੀ ਤੇ ਮੈਨੂੰ ਕਰ ਹੀ ਰਹੇ ਸੀ, ਮੁਬਾਰਕਬਾਦ ਦੇ ਰਹੇ। ਜਦੋਂ ਆਪਣੇ ਪਰਿਵਾਰ 'ਚ, ਆਪਣੇ ਪਿੰਡ 'ਚ ਆਇਆ ਤੇ ਉਹਨਾਂ ਨੇ ਮੈਨੂੰ ਮੁਬਾਰਕਬਾਦ ਦਿੱਤੀ ਤੇ ਮੈਨੂੰ ਬਹੁਤ ਅੱਛਾ ਲੱਗਾ।
ਹਾਂ।
ਜੀ, ਅੱਜ ਈਸਟਰ ਦਾ ਦਿਹਾੜਾ ਵਾ ਤੇ ਪ੍ਰਭੂ ਯਿਸੂ ਮਸੀਹ ਜਿਹੜੇ ਆ ਉਹ ਜੀ ਉੱਠੇ ਨੇ। ਸਭ ਤੋਂ ਪਹਿਲਾਂ ਮੈਂ ਸਮੁੱਚੀ ਮਾਨਵ ਜਾਤੀ ਨੂੰ, ਦੁਨੀਆ ਭਰ ਵਸਦੇ ਲੋਕਾਂ ਨੂੰ, ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜੀ ਉੱਠਣ ਦੀ ਵਧਾਈ ਦਿੰਦਾ। ਤੇ ਉਹਦੇ ਤੋਂ ਬਾਅਦ ਤੁਸੀਂ ਆ ਜਿਹੜਾ ਸਾਡਾ ਆਨਰ ਕੀਤਾ ਪੰਚਾਇਤ ਨੇ, ਇਹ 'ਚ ਤੁਸੀਂ ਦੇਖੋ, ਇਹ 'ਚ ਲਿਖਿਆ ਕਿ ਪ੍ਰਾਈਡ ਆਫ ਤਰੀਜਾ ਨਗਰ ਵਿਲੇਜ। ਸਾਡੇ ਪਿੰਡ ਦੀ ਮਾਣ ਦੀ ਗੱਲ ਆ ਮਿਸਟਰ ਫਰਾਂਸਿਸ, ਅਸੀਂ ਉਹਨਾਂ ਨੂੰ ਅਵਾਰਡ ਦੇ ਕੇ ਸਨਮਾਨਿਤ ਕਰ ਰਹੇ ਹਾਂ ਕਿਉਂਕਿ ਉਹ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦੇ ਪੰਜਾਂ ਸਟੇਟਾਂ ਦੇ ਵਾਈਸ ਪ੍ਰੈਜ਼ੀਡੈਂਟ ਨੇ ਔਰ ਸਾਡੇ ਪਿੰਡ ਲਈ ਬਹੁਤ ਵੱਡੀ ਮਾਣ ਦੀ ਗੱਲ ਆ। ਔਰ ਇਹਨਾਂ ਦੇ ਪਿੱਛੇ ਹੀ ਸਾਡੀ ਇੱਕ ਹੋਰ ਮਹਾਨ ਹਸਤੀ ਬੈਠੀ ਆ, ਬਰਨਾਰਡ ਮਲਕ। ਉਹਨਾਂ ਦੇ ਲਈ ਵੀ ਇਹ ਅਵਾਰਡ ਜਿਹੜਾ ਪਿੰਡ ਵੱਲੋਂ ਤਿਆਰ ਆ, ਕਿਉਂਕਿ ਉਹ ਅਮਰੀਕਨ ਯੂਨੀਵਰਸਿਟੀ ਜਿਹੜੀ ਆ ਆਸਟ੍ਰੇਲੀਆ 'ਚ ਚਲਾ ਰਹੇ ਨੇ ਔਰ ਮੇਘਾਲਿਆ ਓਪਨ ਯੂਨੀਵਰਸਿਟੀ ਦੇ ਮਾਲਕ ਨੇ। ਇਹ ਤੋਂ ਵਧੀਆ ਉਹਨਾਂ ਦੇ ਕੋਲ ਹੋਰ ਵੀ ਕਈ ਅਹੁਦੇ ਨੇ ਔਰ ਉਹ ਵੀ ਜਲਦੀ ਪਿੰਡ ਦੇ ਵਿੱਚ ਆਉਣਗੇ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾਏਗਾ। ਇਹ ਉਹ ਸ਼ਖਸ ਨੇ ਜਿਨ੍ਹਾਂ ਦੇ ਦੁਆਰਾ ਇੰਟਰਨੈਸ਼ਨਲ ਪਿੰਡ ਦੇ ਵਿੱਚ ਤਰੀਜਾ ਨਗਰ ਦਾ ਨਾਮ ਚੱਲ ਰਿਹਾ ਔਰ ਉਹਨਾਂ ਨੇ ਸਾਡੇ ਨਾਲ ਸਹਿਯੋਗ ਦੇਣ ਦੀ ਪਿੰਡ ਨੂੰ ਗੱਲ ਆਖੀ ਆ। ਔਰ ਮੈਂ ਖਾਸ ਕਰਕੇ ਮਿਸਟਰ ਫਰਾਂਸਿਸ ਤੇ ਮਿਸਟਰ ਬਰਨਾਰਡ ਮਲਿਕ ਦਾ ਪੂਰੀ ਪੰਚਾਇਤ ਵੱਲੋਂ ਤੇ ਪੂਰੇ ਨਗਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਤੇ ਇੱਕ ਵਾਰ ਫੇਰ ਸਮੁੱਚੀ ਮਾਨਵ ਜਾਤੀ, ਦੁਨੀਆ ਭਰ ਵਸਦੇ ਸਮੂਹ ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜੀ ਉੱਠਣ ਦੀ, ਈਸਟਰ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।